ਆਹ ਵੇਖ ਲਓ, ਮਾਂ ਫੋਨ ਦੇ ਵਿੱਚ ਇੰਨਾ ਰੁੱਝੀ ਹੋਈ ਹੈ ਕਿ ਆਪਣੇ ਬੱਚੇ ਦਾ ਤਾਂ ਉਸਨੂੰ ਧਿਆਨ ਤੱਕ ਨਹੀਂ ਹੈ। ਲਿਫਟ ਦੇ ਵਿੱਚ ਮਾਂ ਫੋਨ ਚਲਾ ਰਹੀ ਸੀ ਤੇ ਬੱਚਾ ਵੇਖੋ ਕਿਵੇਂ ਅਚਾਨਕ ਹੀ ਉਸਦਾ ਹੱਥ ਜਿਹੜਾ ਏ ਲਿਫਟ ਦੇ ਦਰਵਾਜ਼ੇ ਦੇ ਵਿੱਚ ਆ ਗਿਆ। ਮੌਕੇ ਤੇ ਹੀ ਫਿਰ ਇਸ ਮਹਿਲਾ ਨੂੰ ਭਾਜੜਾਂ ਪਈਆਂ, ਪਰ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇੱਕ ਮਾਂ ਜਿਸ ਦੇ ਨਾਲ ਛੋਟਾ ਬੱਚਾ ਹੋਵੇ ਤੇ ਫੋਨ ਤੇ ਇੰਨਾ ਜ਼ਿਆਦਾ ਰੁੱਝਣਾ। ਹਾਲਾਂਕਿ ਇਸ ਫੋਨ ਦੇ ਚਲਦਿਆਂ ਅਕਸਰ ਹੀ ਅਜਿਹਾ ਹੁੰਦਾ, ਅਣਗਹਿਲੀਆਂ ਹੁੰਦੀਆਂ ਨੇ ਤੇ ਅਜਿਹੀਆਂ ਇੱਕ ਹੋਰ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ। ਟੈਕਨੋਲੋਜੀ ਤਾਂ ਜ਼ਰੂਰ ਹੈ, ਪਰ ਸੁਰੱਖਿਆ ਸਭ ਤੋਂ ਵੱਡਾ ਸਵਾਲ ਹੈ। ਬੱਚਿਆਂ ਤੇ ਪੂਰੀ ਨਜ਼ਰ ਰੱਖਣੀ ਚਾਹੀਦੀ, ਕਿਉਂਕਿ ਇੱਕ ਪਲ ਦੀ ਲਾਪਰਵਾਹੀ ਦਾ ਵੀ ਵੱਡਾ ਖਮਿਆਜ਼ਾ ਭੁਗਤਣਾ ਪੈ ਸਕਦਾ। ਤੇ ਕੁਝ ਤਸਵੀਰਾਂ ਸਾਹਮਣੇ ਆਈਆਂ ਜਿਨ੍ਹਾਂ ਤਸਵੀਰਾਂ ਦੇ ਵਿੱਚ ਮਾਂ ਫੋਨ ਦੇ ਵਿੱਚ ਇਸ ਕਦਰ ਰੁੱਝ ਚੁੱਕੀ ਸੀ ਕਿ ਬੱਚੇ ਦਾ ਉਸਨੂੰ ਧਿਆਨ ਹੀ ਨਹੀਂ ਰਿਹਾ ਤੇ ਉਸਦਾ ਹੱਥ ਲਿਫਟ ਦੇ ਦਰਵਾਜ਼ੇ ਦੇ ਵਿੱਚ ਆ ਗਿਆ। ਆਹ ਵੇਖ ਲਓ, ਮਾਂ ਫੋਨ ਦੇ ਵਿੱਚ ਇੰਨਾ ਰੁੱਝੀ ਹੋਈ ਹੈ ਕਿ ਆਪਣੇ ਬੱਚੇ ਦਾ ਤਾਂ ਉਸਨੂੰ ਧਿਆਨ ਤੱਕ ਨਹੀਂ ਹੈ। ਲਿਫਟ ਦੇ ਵਿੱਚ ਮਾਂ ਫੋਨ ਚਲਾ ਰਹੀ ਸੀ ਤੇ ਬੱਚਾ ਵੇਖੋ ਕਿਵੇਂ ਅਚਾਨਕ ਹੀ ਉਸਦਾ ਹੱਥ ਜਿਹੜਾ ਏ ਲਿਫਟ ਦੇ ਦਰਵਾਜ਼ੇ ਦੇ ਵਿੱਚ ਆ ਗਿਆ। ਮੌਕੇ ਤੇ ਹੀ ਫਿਰ ਇਸ ਮਹਿਲਾ ਨੂੰ ਭਾਜੜਾਂ ਪਈਆਂ, ਪਰ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇੱਕ ਮਾਂ ਜਿਸ ਦੇ ਨਾਲ ਛੋਟਾ ਬੱਚਾ ਹੋਵੇ ਤੇ ਫੋਨ ਤੇ ਇੰਨਾ ਜ਼ਿਆਦਾ ਰੁੱਝਣਾ। ਹਾਲਾਂਕਿ ਇਸ ਫੋਨ ਦੇ ਚਲਦਿਆਂ ਅਕਸਰ ਹੀ ਅਜਿਹਾ ਹੁੰਦਾ, ਅਣਗਹਿਲੀਆਂ ਹੁੰਦੀਆਂ ਨੇ ਤੇ ਅਜਿਹੀਆਂ ਇੱਕ ਹੋਰ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ। ਟੈਕਨੋਲੋਜੀ ਤਾਂ ਜ਼ਰੂਰ ਹੈ, ਪਰ ਸੁਰੱਖਿਆ ਸਭ ਤੋਂ ਵੱਡਾ ਸਵਾਲ ਹੈ। ਬੱਚਿਆਂ ਤੇ ਪੂਰੀ ਨਜ਼ਰ ਰੱਖਣੀ ਚਾਹੀਦੀ, ਕਿਉਂਕਿ ਇੱਕ ਪਲ ਦੀ ਲਾਪਰਵਾਹੀ ਦਾ ਵੀ ਵੱਡਾ ਖਮਿਆਜ਼ਾ ਭੁਗਤਣਾ ਪੈ ਸਕਦਾ। ਤੇ ਕੁਝ ਤਸਵੀਰਾਂ ਸਾਹਮਣੇ ਆਈਆਂ ਜਿਨ੍ਹਾਂ ਤਸਵੀਰਾਂ ਦੇ ਵਿੱਚ ਮਾਂ ਫੋਨ ਦੇ ਵਿੱਚ ਇਸ ਕਦਰ ਰੁੱਝ ਚੁੱਕੀ ਸੀ ਕਿ ਬੱਚੇ ਦਾ ਉਸਨੂੰ ਧਿਆਨ ਹੀ ਨਹੀਂ ਰਿਹਾ ਤੇ ਉਸਦਾ ਹੱਥ ਲਿਫਟ ਦੇ ਦਰਵਾਜ਼ੇ ਦੇ ਵਿੱਚ ਆ ਗਿਆ।
ਆਹ ਵੇਖ ਲਓ, ਮਾਂ ਫੋਨ ਦੇ ਵਿੱਚ ਇੰਨਾ ਰੁੱਝੀ ਹੋਈ ਹੈ ਕਿ ਆਪਣੇ ਬੱਚੇ ਦਾ ਤਾਂ ਉਸਨੂੰ ਧਿਆਨ ਤੱਕ ਨਹੀਂ ਹੈ। ਲਿਫਟ ਦੇ ਵਿੱਚ ਮਾਂ ਫੋਨ ਚਲਾ ਰਹੀ ਸੀ ਤੇ ਬੱਚਾ ਵੇਖੋ ਕਿਵੇਂ ਅਚਾਨਕ ਹੀ ਉਸਦਾ ਹੱਥ ਜਿਹੜਾ ਏ ਲਿਫਟ ਦੇ ਦਰਵਾਜ਼ੇ ਦੇ ਵਿੱਚ ਆ ਗਿਆ। ਮੌਕੇ ਤੇ ਹੀ ਫਿਰ ਇਸ ਮਹਿਲਾ ਨੂੰ ਭਾਜੜਾਂ ਪਈਆਂ, ਪਰ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇੱਕ ਮਾਂ ਜਿਸ ਦੇ ਨਾਲ ਛੋਟਾ ਬੱਚਾ ਹੋਵੇ ਤੇ ਫੋਨ ਤੇ ਇੰਨਾ ਜ਼ਿਆਦਾ ਰੁੱਝਣਾ। ਹਾਲਾਂਕਿ ਇਸ ਫੋਨ ਦੇ ਚਲਦਿਆਂ ਅਕਸਰ ਹੀ ਅਜਿਹਾ ਹੁੰਦਾ, ਅਣਗਹਿਲੀਆਂ ਹੁੰਦੀਆਂ ਨੇ ਤੇ ਅਜਿਹੀਆਂ ਇੱਕ ਹੋਰ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ। ਟੈਕਨੋਲੋਜੀ ਤਾਂ ਜ਼ਰੂਰ ਹੈ, ਪਰ ਸੁਰੱਖਿਆ ਸਭ ਤੋਂ ਵੱਡਾ ਸਵਾਲ ਹੈ। ਬੱਚਿਆਂ ਤੇ ਪੂਰੀ ਨਜ਼ਰ ਰੱਖਣੀ ਚਾਹੀਦੀ, ਕਿਉਂਕਿ ਇੱਕ ਪਲ ਦੀ ਲਾਪਰਵਾਹੀ ਦਾ ਵੀ ਵੱਡਾ ਖਮਿਆਜ਼ਾ ਭੁਗਤਣਾ ਪੈ ਸਕਦਾ। ਤੇ ਕੁਝ ਤਸਵੀਰਾਂ ਸਾਹਮਣੇ ਆਈਆਂ ਜਿਨ੍ਹਾਂ ਤਸਵੀਰਾਂ ਦੇ ਵਿੱਚ ਮਾਂ ਫੋਨ ਦੇ ਵਿੱਚ ਇਸ ਕਦਰ ਰੁੱਝ ਚੁੱਕੀ ਸੀ ਕਿ ਬੱਚੇ ਦਾ ਉਸਨੂੰ ਧਿਆਨ ਹੀ ਨਹੀਂ ਰਿਹਾ ਤੇ ਉਸਦਾ ਹੱਥ ਲਿਫਟ ਦੇ ਦਰਵਾਜ਼ੇ ਦੇ ਵਿੱਚ ਆ ਗਿਆ।